ਬਾਬਾ ਜੀ ਵੇਖੋ ਕਿੰਨੇ ਪੈਰ ਵਧੇ ਸੀ ਇਹਦੇ ਘੋੜੀ ਦੇ।
ਹੂੰ।
ਆਪਾਂ ਘੋੜੀ ਦੇ ਪੈਰ ਬਣਾਉਂਦੇ ਇੰਨਾ ਟਾਈਮ ਹੋ ਗਿਆ ਵਾ ਵੀ ਇੰਨਾ ਅਸੀਂ ਡਰਦਿਆਂ ਦੇ ਨਹੀਂ ਬਣਾਏ ਬਾਬਾ ਜੀ ਪੈਰ।
ਹੂੰ।
ਅਸੀਂ ਤਾਂ ਆਖਿਆ ਵੀ ਲਹੂ ਲਹੂ ਨਾ ਵਗੇ। ਹੁਣ ਇਹਨਾਂ ਨੂੰ ਲੈ ਕੇ ਆਏ ਆ ਸਿੰਘਾਂ ਨੂੰ, ਵਾਹਵਾ ਦੂਰੋਂ ਲੈ ਕੇ ਆਏ ਆ। ਇਹਨਾਂ ਨੂੰ ਪੁੱਛਿਆ ਪਹਿਲਾਂ ਵੀ ਵੀ ਕਰਾ ਦਈਏ ਹੋਰ ਵੀ ਵੱਢ ਦਈਏ ਪੈਰ ਕੇ ਨਾ ਵੱਢੀਏ। ਫੇਰ ਇਹ ਆਂਦੇ ਵੀ ਕੋਈ ਨਹੀਂ ਵੇਖ ਲੈਂਦੇ ਆ ਵੀ ਵੱਢ ਦਿੰਨੇ ਆ। ਆਵੇ ਹੁਣ ਇਹ ਨਾਲੇ ਹੁਣ ਹੁਣ ਨਾ ਇਹਨੇ ਹੌਲੀ ਹੋ ਗਈ ਤੇ ਜੇ ਆਪੇ ਪ੍ਰੇਮ ਕਰਦੀ ਆਪਣੇ ਨਾਲ ਵੇਖੋ।
ਨਾਲ ਹੀ ਤੁਹਾਡੇ ਵੀ ਬਣਾ ਦੇਣੇ ਆ। ਹਾਂ।
ਉਹ ਇਹਨੂੰ ਵੀ ਮਜ਼ਾ ਆਉਣ ਡਿਆ ਵੀ ਹਾਂ ਵੀ ਮੈਂ ਹੌਲੀ ਹੋਣ ਡਈ ਆ, ਪੈਰ ਮੇਰੇ ਹੌਲੇ ਹੋਣਗੇ ਪੈਰ।
ਹੂੰ। ਹੂੰ।
ਮਜ਼ਾ ਆਉਣ ਡਿਆ ਇਹਨੂੰ ਵੀ ਹਾਂ ਮੈਂ ਹੌਲੀ ਹੋ ਗਈ ਆ, ਹਨਾ ਬਾਬਾ ਜੀ?
ਹੌਲੀ ਹੋ ਗਈ ਹੁਣ। ਹਾਂਜੀ।
ਆ ਵੇਖੋ ਬਾਬਾ ਜੀ ਪ੍ਰੇਮ ਕਰਨ ਦੀ ਵੇਖੋ ਕਿੱਦਾਂ ਹੈਂ।
ਹੈਲੋ।
ਹਾਂ ਕੋਈ ਗੱਲ ਨਹੀਂ ਪੁੱਤ।
ਵਧੀਆ ਬਾਸ਼ੋ। ਹਾਂਜੀ ਹਾਂਜੀ।
ਹਾਂ ਕਾ ਆ ਵੇਖੋ ਜੀ,
ਹਾਂਜੀ।
ਆਉਂ ਘੱਟ ਛੱਡ ਲੈ।
ਇੱਧਰ ਵੇਖੋ ਬਾਬਾ ਜੀ ਕਿੰਨੇ ਜ਼ਿਆਦੇ ਪੈਰ ਵਧੇ ਸੀ, ਇੰਨੇ ਇੰਨੇ ਪੈਰ ਵਧੇ ਸੀ ਬਾਬਾ ਜੀ।
ਹੂੰ।
ਤੁਰਿਆ ਕੀ ਜਾਣਾ ਇੱਕ ਇਹ ਕੋ ਕੀ ਤੁਰਿਆ।
ਉਹਨੇ ਦੱਸਤਾ ਹੋਣਾ ਵੀ।